ਸਟਾਰਟ। ਕਿ ਸਰਕਾਰ ਦੇ ਵੱਡੇ ਵੱਡੇ ਲਾਰੇ, ਪ੍ਰਸ਼ਾਸਨ ਦੀਆਂ ਮਿੱਠੀਆਂ ਮਿੱਠੀਆਂ ਟਕੋਰਾਂ, ਹਰ ਇੱਕ ਗੱਲ ਦਾ ਹੈ ਹੱਲ ਦੋਸਤੋ, ਹਰ ਇੱਕ ਗੱਲ ਦਾ ਹੈ ਹੱਲ ਦੋਸਤੋ। ਫਿਰ ਕੀ ਹੋਇਆ ਜੇ ਕਾਨੂੰਨ ਦੇ ਨੱਕ ਹੇਠਾਂ ਪੰਜ ਪੰਜ ਚੋਰੀਆਂ ਇੱਕੋ ਰਾਤ 'ਚ ਹੋ ਗਈਆਂ? ਫਿਰ ਕੀ ਹੋਇਆ ਕਾਨੂੰਨ ਦੇ ਨੱਕ ਹੇਠਾਂ ਇੱਕੋ ਰਾਤ 'ਚ ਪੰਜ ਪੰਜ ਚੋਰੀਆਂ ਹੋ ਗਈਆਂ? ਇਹ ਕਿਹੜਾ ਕੋਈ ਵੱਡੀ ਹੈ ਗੱਲ ਦੋਸਤੋ, ਇਹ ਕਿਹੜਾ ਕੋਈ ਵੱਡੀ ਹੈ ਗੱਲ ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ਹਿਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਕਿ ਸ਼ਹਿਰ ਦੇ ਹਾਲਾਤ ਕਿਹੋ ਜਿਹੇ ਆ। ਸਾਥੀਓ, ਇੱਕ ਰਾਤ 'ਚ ਹੀ ਕਾਨੂੰਨ ਦੇ ਨੱਕ ਹੇਠਾਂ, ਪ੍ਰਸ਼ਾਸਨ ਦੇ ਨੱਕ ਹੇਠਾਂ ਪੰਜ ਪੰਜ ਚੋਰੀਆਂ। ਔਰ ਆਹ ਦੁਕਾਨਾਂ ਜਿਹੜੀਆਂ ਕਮੇਟੀ ਘਰ ਦੇ ਨਾਲ ਇਹਨਾਂ ਦੀ ਪਿੱਠ ਲੱਗਦੀ ਹੈ, ਔਰ ਜਿਹੜਾ ਇੱਥੋਂ ਕਾਨੂੰਨ ਹੈ, ਕਾਨੂੰਨ ਦਾ ਦਰਵਾਜ਼ਾ ਸਿਰਫ ਸੌ ਡੇਢ ਸੌ ਮੀਟਰ ਦੀ ਦੂਰੀ ਤੇ ਹੈ, ਤੇ ਆਹ ਨਗਰ ਕੌਂਸਲ ਦੀ ਕੰਧ ਨਾਲ ਪਿੱਠ ਲੱਗਦੀ ਹੈ। ਪੰਜਾਹ ਪੰਜਾਹ ਸੱਠ ਸੱਠ ਸਾਲ ਪੁਰਾਣੀਆਂ ਦੁਕਾਨਾਂ ਨੇ ਇਹ। ਜੇ ਇਹ ਸੇਫ ਨਹੀਂ ਆ ਤਾਂ ਕਿਹੜੀਆਂ ਦੁਕਾਨਾਂ ਸੇਫ ਹੋਣਗੀਆਂ? ਲੋਕ ਸੋਚਦੇ ਕਿ ਸ਼ਹਿਰ 'ਚ ਦੁਕਾਨ ਪਾ ਲਈਏ ਕਿ ਚੋਰੀਆਂ ਚਕਾਰੀਆਂ ਤੋਂ ਬਚ ਜਾਵਾਂਗੇ, ਲੇਕਿਨ ਆਹ ਦੁਕਾਨਾਂ ਜੇ ਇੱਥੇ ਸੇਫ ਨਹੀਂ ਆ, ਜੋ ਮੁੱਖ ਜਿਹੜਾ ਗੜ੍ਹ ਆ ਸ਼ਹਿਰ ਦਾ, ਜੋ ਹੱਬ ਆ ਸ਼ਹਿਰ ਦਾ ਦੁਕਾਨਾਂ, ਤਾਂ ਜਿਨ੍ਹਾਂ ਦੀ ਸੁਨਸਾਨ ਥਾਵਾਂ ਤੇ ਦੁਕਾਨਾਂ, ਉਹਨਾਂ ਦਾ ਤਾਂ ਫਿਰ ਰੱਬੇ ਹੀ ਬਾਲੀ ਹੈ। ਆਹ ਤੁਸੀਂ ਦੁਕਾਨ ਦੇਖੋ ਜੀ, ਪ੍ਰਿੰਸ ਬੁੱਕ ਡਿਪੂ ਹੈ, ਅੰਕਲ ਹੁਣੀ ਨਾਲ ਨੇ, ਇਹਨਾਂ ਦਾ ਨੁਕਸਾਨ ਹੋਇਆ। ਆਹ ਜਿਹੜਾ ਸ਼ਟਰ ਹੈ ਇਹ ਰਾਤ ਨੂੰ ਚੱਕਿਆ ਜਾਂਦਾ। ਹਾਲਾਂਕਿ ਕਿਹਾ ਜਾਂਦਾ ਕਿ ਜਿਹੜੇ ਦੋ ਜਾਣੇ ਚੋਰੀ ਕਰਨ ਆਏ ਉਹ ਭਲਵਾਨ ਸੀਗੇ, ਪਰ ਐਡਾ ਵੀ ਕੋਈ ਤਕੜਾ ਨਹੀਂ ਹੁੰਦਾ ਕਿ ਸ਼ਟਰ ਨੂੰ ਚੱਕ ਕੇ ਐ ਮਰੋੜ ਕੇ ਰੱਖ ਦੇ ਮਰੂੰਡੇ ਵਾਂਗਰੋਂ। ਡੈਫੀਨੇਟਲੀ ਉਹਨਾਂ ਕੋਲ ਔਜ਼ਾਰ ਹੋਣਗੇ, ਡੈਫੀਨੇਟਲੀ ਉਹਨਾਂ ਦੇ ਕੋਲ ਕੋਈ ਨਾ ਕੋਈ ਮਸ਼ੀਨ ਹੋਵੇਗੀ। ਤੁਸੀਂ ਦੇਖੋ, ਇੱਕ ਵੀ ਨਿਸ਼ਾਨ ਨਹੀਂ ਹੈਗਾ, ਇੱਕ ਵੀ ਨਿਸ਼ਾਨ ਨਹੀਂ ਹੈਗਾ, ਜਿੰਦੇ ਲੱਗੇ ਹੋ ਰਹਿ ਗਏ। ਔਰ ਸ਼ਟਰ ਨੂੰ ਜਿੱਦਾਂ ਪਲਾਸਟਿਕ ਨੂੰ ਮਰੋੜ ਦੇਈਦਾ, ਐ ਮਰੋੜ ਕੇ ਰੱਖ ਦਿੱਤਾ। ਔਰ ਇਹਦੇ ਅੰਦਰੋਂ ਗੱਲੇ ਚੋਂ ਪੈਸੇ ਲੈ ਕੇ ਅਗਲੀ ਜ਼ਬਾਨ ਪ੍ਰਿੰਸ ਬੁੱਕ ਡਿਪੂ ਵਾਲੇ ਅੰਕਲ ਹੋਣ ਤੋਂ ਜਾਣਦੇ। ਅੰਕਲ ਜੀ, ਕਿੰਨੇ ਦਾ ਨੁਕਸਾਨ ਹੋਇਆ ਜੀ?
ਮੇਰਾ ਜੀ ਦਸ ਹਜ਼ਾਰ ਰੁਪਏ ਮੈਂ ਕਿਸੇ ਪੇਮੈਂਟ ਕਰਨੀ ਸੀ ਪਾਰਟੀ ਨੂੰ, ਉਹਨਾਂ ਵਾਸਤੇ ਰੱਖਿਆ ਸੀਗਾ। ਮੈਂ ਕਿਹਾ ਚੱਲ ਘਰ ਕੀ ਲਿਜਾਣਾ ਵੀ ਇੱਥੇ ਰਹਿੰਦੇ ਨੇ ਪਿਆ।
ਹਾਂਜੀ, ਸੋਚਦਾ ਹੀ ਹੈ ਬੰਦਾ
ਹਾਂ, ਰੋਜ਼ ਮੈਂ ਕੀ ਇੰਨੇ ਚਾਲੀ ਸਾਲ ਹੋ ਗਏ ਬੈਠਿਆਂ ਨੂੰ ਜੀ, ਚਾਲੀ ਸਾਲ ਅੱਜ ਤੱਕ ਇੱਦਾਂ ਦਾ ਕੰਮ ਨਹੀਂ ਕਦੀ ਹੋਇਆ।
ਜੀ।
ਤੇ ਹੁਣ ਹਾਂ, ਮੈਂ ਉਹੀ ਕਹਿੰਦਾ, ਅੱਜ ਮੈਨੂੰ ਸਵੇਰੇ ਸਵੇਰੇ ਗੁਆਂਢੀ ਦਾ ਫੋਨ ਆਇਆ, ਉਹ ਕਹਿੰਦੇ ਜੀ ਇੱਦਾਂ ਕਰਕੇ ਤੁਹਾਡੀ ਚੋਰੀ ਹੋ ਗਈ।
ਅੱਛਾ ਜੀ ਅੰਕਲ ਜੀ, ਇੱਥੇ ਸੇਫ ਨਹੀਂ ਬੰਦਾ ਤਾਂ ਹੋਰ ਸੇਫ ਕਿਹੜੇ ਹੋਣਗੇ?
ਮੈਂ ਨਾ ਜੀ ਨਾ, ਇਹ ਤਾਂ ਦੇਖ ਲਓ ਕਿਸੇ ਪਾਸੇ ਹਿੱਲਦਾ, ਬਾਹਰੇ ਕੱਢੀਆਂ ਪੱਤੀਆਂ ਦੋਨੇ ਪਾਸੇ ਆ ਲੋਕ ਹੈਗੇ ਆ ਲੱਗੇ ਹੋਏ।
ਹੁਣ ਸ਼ਟਰ ਜਗ੍ਹਾ ਤੋਂ ਹਿਲਦਾ ਨਹੀਂ ਪਿਆ। ਹੁਣ ਇੱਥੇ ਕਿਹੜਾ ਬਰੋਕ ਲੈਸਨਰ ਆ ਗਿਆ ਕਿ ਸ਼ਟਰ ਐ ਚੱਕ ਕੇ ਮਰੋੜ ਦਿੱਤਾ? ਡੈਫੀਨੇਟਲੀ ਉਹਨਾਂ ਕੋਲ ਕੋਈ ਨਾ ਕੋਈ ਹਜ਼ਾਰ ਮਸ਼ੀਨਾਂ ਹੋਣਗੀਆਂ।
ਕਿੱਦਾਂ ਹੋਈ ਸਾਨੂੰ ਸਮਝ ਨਹੀਂ ਆਉਂਦੀ ਕਿ ਇਹ ਹੈਗਾ ਕਿ ਦੋ ਦੋ ਕੁ ਬੰਦਿਆਂ ਦਾ ਕੰਮ ਹੈ ਜੀ। ਸਮਾਨ ਅੰਦਰ ਪੂਰਾ ਸਮਾਨ ਨਹੀਂ ਗਿਆ ਕੋਈ ਵੀ, ਬਸ ਪੈਸੇ ਹੀ ਸਾਫ਼ ਕਰ ਗਏ, ਪੈਸੇ ਜੋ ਪ- ਪਰਚੀਆਂ ਪੁਰਚੀਆਂ ਜੋ ਸੀਗਾ ਸਭ ਕੁਝ ਗਾਇਬ ਕਰ ਗਏ।
ਹਾਂ, ਪੈਸੇ ਲੈ ਗਏ। ਤੁਹਾਨੂੰ ਸਵੇਰੇ ਕਿੰਨੇ ਵਜੇ ਪਤਾ ਲੱਗਦਾ ਜੀ?
ਮੈਨੂੰ ਸਵੇਰੇ ਸਾਢੇ ਕੁ ਛੇ ਵਜੇ ਜੀ, ਸਾਢੇ ਛੇ ਕੁ ਵਜੇ, ਛੇ ਕੁ ਵਜੇ ਪਹਿਲਾਂ ਛੇ ਕੁ ਵਜੇ ਪਤਾ ਲੱਗਾ।
ਸਾਢੇ ਛੇ ਪਤਾ ਲੱਗਦਾ। ਫਿਰ ਰਾਤ ਨੂੰ ਇੱਥੇ ਕੋਈ ਚੌਂਕੀਦਾਰ ਹੈ ਨਹੀਂ, ਕੋਈ ਪੈਟਰੋਲਿੰਗ ਵਾਲੇ ਨਹੀਂ ਆਉਂਦੇ?
ਨਾ, ਕੋਈ ਨਹੀਂ ਆਉਂਦਾ ਜੀ ਇੱਧਰਲੇ ਪਾਸੇ। ਉਹ ਕਹਿੰਦਾ ਸਾਡੇ ਕੋਲ ਪੈਸੇ ਲੈ ਕੇ ਜਾਂਦਾ, ਪਰ ਉਹ ਆਪ
ਇਹ ਜ਼ਿੰਮੇਵਾਰੀ ਤਾਂ ਚੌਂਕੀਦਾਰ ਦੀ ਜੇ ਕੋਈ ਰੱਖੇ ਜਾਂ ਪੈਟਰੋਲਿੰਗ ਪਾਰਟੀ ਜੇ ਹਰ ਪੰਦਰਾਂ ਵੀਹ ਮਿੰਟਾਂ ਬਾਅਦ, ਅੱਧੇ ਘੰਟੇ ਬਾਅਦ ਆਵੇ, ਤਾਂ ਇਦਾਂ ਕੋਈ ਹਰਕਤ ਕਰਨ ਬਾਰੇ ਕਿੱਦਾਂ ਸੋਚੇ?
ਕੋਈ ਨਹੀਂ ਆਉਂਦਾ ਇੱਧਰ। ਅਸੀਂ ਤਾਂ ਸੋਚਿਆ ਨਹੀਂ ਜਾਂਦਾ, ਚਾਲੀ ਸਾਲ ਹੋ ਗਏ ਬੈਠੇ ਨੂੰ ਜੀ ਇੱਥੇ ਦੁਕਾਨ ਤੇ, ਚਾਲੀ ਸਾਲ ਹੋ ਗਏ।
ਫਿਰ ਜੇ ਤੁਸੀਂ ਲੋਕ ਸੇਫ ਨਹੀਂ ਆ ਤਾਂ ਸੇਫ ਕਿਹੜਾ ਹੋਊਗਾ? ਹਮਦਰਦੀ ਅੰਕਲ ਜੀ ਸਾਨੂੰ ਤੁਹਾਡੇ ਨਾਲ। ਔਰ ਪ੍ਰਸ਼ਾਸਨ ਸ਼ਾਇਦ ਹੁਣ ਇਹ ਕਵੇ ਤਫਤੀਸ਼ ਚੱਲ ਰਹੀ ਹੈ, ਛੇਤੀ ਫੜੇ ਜਾਣਗੇ, ਪਰ ਜੇ ਇਹ ਵੀ ਨਾ ਫੜੇ ਗਏ ਫਿਰ ਬੜਾ ਔਖਾ, ਕਿਉਂਕਿ ਪ੍ਰਸ਼ਾਸਨ ਹੀ ਆਪ ਵੀ ਪ੍ਰਚਾਰ ਕਰਦਾ, ਸਾਡੇ ਵਰਗਿਆਂ ਤੋਂ ਵੀ ਪ੍ਰਚਾਰ ਕਰਾਂਦਾ ਹੁੰਦਾ ਕਿ ਸੱਤਰ ਸੱਤਰ ਕੈਮਰੇ ਲਾ ਦਿੱਤੇ ਆ ਸ਼ਹਿਰ ਵਿੱਚ। ਜੇ ਕੋਈ ਪੰਛੀ ਵੀ ਐਂਟਰੀ ਮਾਰਦਾ ਸ਼ਹਿਰ 'ਚ, ਜੇ ਕੋਈ ਪੰਛੀ ਵੀ ਐਗਜ਼ਿਟ ਮਾਰਦਾ, ਸਾਡੀ ਨਿਗਾਹ ਰਹਿੰਦੀ ਹੈ, ਪਰ ਆਹ ਨਿਗਾਹ ਵੀ ਰੱਖਣੀ ਬਹੁਤ ਜ਼ਰੂਰੀ ਹੈ। ਜੀ ਮਨਚੰਦਾ ਸਾਹਿਬ, ਕੱਲ ਵੀ ਖਬਰ ਕੀਤੀ ਤੁਹਾਡੇ ਉਧਰ ਆ ਕੇ, ਅੱਜ ਫੇਰ ਖਬਰ ਬਣ ਗਈ ਹੈ। ਇਹ ਇਹ ਤੁਹਾਡਾ ਸ਼ਟਰ ਵੀ ਉਹਦੀ ਚੱਕਤਾ
ਹਾਂਜੀ, ਇੱਦਾਂ ਚੱਕ ਹੋਇਆ ਜੀ। ਸਵੇਰੇ ਪੌਣੇ ਛੇ ਵਜੇ ਫੋਨ ਆਇਆ, ਇੱਥੇ ਸੈਰ ਕਰਨ ਆਉਂਦੇ ਆ, ਉਹਨਾਂ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ 'ਤੇ ਸ਼ ਸ਼ਟਰ ਟੁੱਟਿਆ ਹੋਇਆ ਆ।
ਜੀ? ਹੂੰ
ਅਤੇ ਸਵੇਰੇ ਆ ਕੇ ਦੇਖਿਆ, ਪਾਇਆ ਤਾਂ ਗ ਇਹ ਤੋਂ ਥੋੜ੍ਹਾ ਘੱਟ ਸੀਗਾ, ਹੁਣ ਚੱਕ ਕੇ ਦੇਖਿਆ ਪਰਚੀ ਥੋੜ੍ਹਾ ਘੱਟ ਸੀਗਾ, ਪਰ ਪਰਚੀਆਂ ਪੁਰਚੀਆਂ ਸੀਗੀਆਂ ਚਾਰ ਪੰਜ ਹਜ਼ਾਰ ਦੀਆਂ, ਉਹ ਕੱਢ ਇਹਨਾਂ ਦਾ ਛੱਡ ਹੀ ਜਾਂਦਾ ਜੀ।
ਇੰਨਾ ਹੀ ਚੱਕ ਹੋਇਆ ਸੀ ਪਰ ਚਲੋ ਇੰਨਾ ਕੁ ਤਾਂ ਬੰਦਾ ਛੱਡੇ ਹੀ ਜਾਂਦਾ ਨਾ, ਸਵੇਰੇ ਸਵੇਰੇ ਅੱਗੇ ਵੇਲੇ ਕੋਈ ਗਾਹਕ ਆ ਜਾਵੇ
ਬਿਲਕੁਲ ਜੀ।
ਜੀ।
ਕਿਆ
ਤੇ ਹੋਰ ਕੋਈ ਅੰਦਰੋਂ ਸਮਾਨ ਵੀ ਚੱਕ ਹੋਇਆ, ਜਿਵੇਂ ਤੁਹਾਡੀ ਕਨਫੈਕਸ਼ਨਰੀ ਦੁਕਾਨ ਹੈ,
ਨਹੀਂ ਹੋ ਕੁਛ ਨਹੀਂ, ਕੁਛ ਨਹੀਂ ਚੱਕ ਹੋਇਆ, ਕੋਈ ਸ਼ੀਸ਼ਾ ਨਹੀਂ ਇੱਧਰ ਦਾ ਹੋਇਆ।
ਕੋਈ ਠੰਡੇ, ਕੋਈ ਬੋਤਲਾਂ, ਕੋਈ ਭੰਨ ਤੋੜ?
ਨਹੀਂ, ਕੁਛ ਨਹੀਂ ਚੱਕ ਹੋਇਆ ਜੀ। ਨਹੀਂ, ਬਸ ਆਹ ਸ਼ਟਰ ਦਾ ਹੀ ਜੋ ਹੋਇਆ ਨੁਕਸਾਨ ਬਸ।
ਅੱਛਾ, ਇੱਕ ਇੱਕ ਪ੍ਰਿੰਸ ਵਾਲਿਆਂ ਦੀ, ਇੱਕ ਤੁਹਾਡੀ ਦੁਕਾਨ, ਅੱਗੇ ਕੋਈ ਹੋਰ ਦੁਕਾਨ ਹੈ?
ਚੋਪੜਾ ਸਟੇਸ਼ਨਰੀ ਵਾਲੇ ਆ, ਉਹਨਾਂ ਦੇ ਹੋਈ ਹੈ ਜੀ।
ਠੀਕ ਹੈ। ਤਾਂ ਆਹ ਜੋ ਦੋ ਦੁਕਾਨਾਂ, ਬਾਕੀ ਦੁਕਾਨਾਂ ਵੀ ਹੋ ਸਕਦਾ ਉਹਨਾਂ ਦੇ ਟਾਰਗੇਟ ਤੇ ਹੋਣ, ਪਰ ਆਹ ਦੋ ਦੁਕਾਨਾਂ ਤੋਂ ਬਾਅਦ ਚੋਪੜਾ ਜੀ ਦੀ ਦੁਕਾਨ ਹੈ। ਪਰ ਕਿਸ ਹਿਸਾਬ ਨਾਲ ਇਹਨਾਂ ਦੁਕਾਨਾਂ ਨੂੰ ਟਾਰਗੇਟ ਬਣਾਇਆ ਗਿਆ ਸਮਝ ਨਹੀਂ ਆਉਂਦੀ, ਕਿਉਂਕਿ ਇਧਰਲੇ ਪਾਸੇ ਹੋਰ ਵੀ ਦੁਕਾਨਾਂ ਨੇ। ਚਲੋ ਰੱਬ ਦਾ ਸ਼ੁਕਰ ਹੈ ਕਿ ਇਹਨਾਂ ਦੁਕਾਨਾਂ ਵਾਲੇ ਪਾਸੇ ਨਹੀਂ ਗਏ, ਪਰ ਉਹ ਦੋ ਦੁਕਾਨਾਂ ਤੇ ਤੀਜੀ ਉਹੀ ਦੁਕਾਨ ਕਿਉਂ? ਇਹ ਥੋੜੀ ਗੱਲ ਸੋਚਣ ਤੇ ਮਜਬੂਰ ਕਰਦੀ ਹੈ ਕਿ ਕੀ ਉਹਨਾਂ ਦਾ ਸਿਸਟਮ ਇੰਨਾ ਤਕੜਾ ਕਿ ਉਹਨਾਂ ਨੂੰ ਪਤਾ ਕਿ ਇਹਨਾਂ ਦੇ ਦੁਕਾਨਾਂ ਦੇ ਅੰਦਰ 'ਚ ਜਿਹੜਾ ਗੱਲੇ 'ਚ ਪੈਸੇ ਪਏ ਆ। ਵਪਾਰ ਮੰਡਲ ਦੇ ਪ੍ਰਧਾਨ ਇੱਕ ਵਾਰੀ ਉਹਨਾਂ ਨਾਲ ਗੱਲ ਕਰ ਲੈਂਦੇ, ਚਿੰਟੂ ਅਰੋੜਾ। ਅਹ ਚਿੰਟੂ ਭਾਜੀ ਇੱਕ ਮਿੰਟ। ਦੇਖੋ ਬੜੀ ਮੰਦਭਾਗੀ ਗੱਲ ਹੈ ਜੀ, ਦੁਕਾਨਦਾਰ ਨਾਲ ਹਮਦਰਦੀ ਹੈ
ਬਹੁਤ ਮਾੜਾ ਮਾੜਾ ਕੰਮ ਹੋਇਆ ਅੱਜ, ਬਹੁਤ ਮਾੜਾ ਕੰਮ। ਸੱਤ ਕਰੀਬ ਸੱਤ ਅੱਠ ਦੇ ਕਰੀਬ ਚੋਰੀ ਹੋਈ ਆ ਅੱਜ ਔਰ ਸਾਰੇ ਸ਼ਟਰ ਚੱਕ ਦਿੱਤੇ।
ਜੀ।
ਔਰ ਜੋ ਵੀਡੀਓ ਦੇ ਮੁਤਾਬਕ ਜਿਹੜੇ ਉਹ ਮਤਲਬ ਜਿਹੜੇ ਬਾਡੀ ਬਿਲਡਰ ਹੁੰਦੇ ਭਲਵਾਨ, ਉਹ ਆਏ ਆ, ਜੋ ਨੋਟਿਸ 'ਚ ਆਇਆ।
ਹੂੰ
ਅੱਜ ਅਸੀਂ ਦੁਪਹਿਰ ਨੂੰ ਇਹਨਾਂ ਨੇ ਮੈਨੂੰ ਸੱਦਿਆ ਸੀ ਅੱਜ ਸਾਰਿਆਂ ਨੇ। ਅੱਜ ਬਾਰਾਂ ਕੁ ਵਜੇ ਕਰੀਬ ਐਸਐਸਪੀ ਸਾਹਿਬ ਦੇ ਜਾ ਕੇ ਅਸੀਂ ਮਿਲ ਕੇ ਆਉਂਦੇ ਹਾਂ ਸਾਰੇ ਜਣੇ ਔਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਵੱਧ ਤੋਂ ਵੱਧ ਆਪਣੇ ਆ ਪੀਸੀਆਰ ਦੀ ਵਧਾਉਣ, ਇੱਥੇ ਪੀਸੀਆਰ ਲਾਉਣ ਜਿਹੜੇ ਜਿਹਦੇ ਨਾਲ ਸਾਰਾ ਕੰਮ ਠੀਕ ਹੋਵੇ, ਨਹੀਂ ਤਾਂ ਇਹਦਾ ਬਹੁਤ ਨੁਕਸਾਨ ਵਾਲੀ ਗੱਲ ਆ, ਵਪਾਰੀਆਂ ਲਈ ਬਹੁਤ ਹੀ ਮਾੜੀ ਗੱਲ ਆ।
ਅੱਛਾ, ਚਾਹੇ ਕੋਈ ਜਿੱਡਾ ਮਰਜ਼ੀ,
ਵਪਾਰੀ ਕਿਸੇ ਦਸ ਹਜ਼ਾਰ ਰੁਪਈਆ, ਕਿਸੇ ਦਾ ਪੱਚੀ ਹਜ਼ਾਰ, ਕਿਸੇ ਦਾ ਅੱਠ ਹਜ਼ਾਰ, ਕਿਸੇ ਦਾ ਕੁਛ।
ਪਰ ਦੇਖੋ ਇਹ ਤੋਂ ਸੇਫ ਦੁਕਾਨ ਵੀ ਕਿਹੜੀ ਹੋ ਸਕਦੀ ਹੈ? ਨਗਰ ਕੌਂਸਲ ਦੇ ਨਾਲ ਪਿੱਠ ਲੱਗਦੀ ਆ।
ਨਗਰ ਕੌਂਸਲ ਤੋਂ ਇਲਾਵਾ ਸਲੋ ਰੋਡ, ਗੜ੍ਹਸ਼ੰਕਰ ਰੋਡ, ਕੋਈ ਸ਼ਹਿਰ ਛੱਡਿਆ ਹੀ ਨਹੀਂ।
ਨਹੀਂ ਨਹੀਂ, ਮੈਂ ਮੈਂ ਆਹ ਦੁਕਾਨਾਂ ਦੀ ਗੱਲ ਕਰਦਾ, ਨਗਰ ਕੌਂਸਲ ਦੇ ਨਾਲ ਪਿੱਠ ਲੱਗਦੀ ਇਹਨਾਂ ਦੀ।
ਪਰਸੋਂ ਆ ਬਿਲਕੁਲ ਬਿਲਕੁਲ, ਪਰਸੋਂ ਬੰਗੇ ਬੰਗੇ ਹੋਇਆ, ਇਹ ਸਾਰੇ ਇਲਾਕੇ 'ਚ ਹੀ ਕੰਮ ਸ਼ੁਰੂ ਹੋ ਗਿਆ। ਤਾਂ ਇਹ ਤਾਂ ਮੈਂ ਮੈਨੂੰ ਤਾਂ ਇੱਕੋ ਹੀ ਲੱਗਦਾ ਜੀ ਇਹ ਸਾਰਾ ਜੋ।
ਇੱਕ ਗਰੋਹ ਲੱਗਦਾ ਕਿ ਵੱਖੋ ਵੱਖ ਗਰੋਹ ਨੇ? ਪਰ ਚਲੋ ਜਿਵੇਂ ਤੁਸੀਂ ਕਿਹਾ ਕਿ ਬੰਦੇ ਸਿਹਤਮੰਦ ਸੀਗੇ, ਆਪਾਂ ਸ਼ਬਦ ਨੂੰ ਮਾੜਾ ਸਮਝ ਕੇ ਕਹਿ ਦਈਏ ਕਿ ਬੰਦੇ ਸਿਹਤਮੰਦ ਸੀਗੇ।
ਹਾਂ ਹਾਂ,
ਜਿੱਡਾ ਮਰਜ਼ੀ ਕੋਈ ਸਿਹਤਮੰਦ ਹੋਵੇ, ਭਾਵੇਂ ਬਰੋਕ ਲੈਸਨਰ ਲਿਆਈਏ, ਸ਼ਟਰ ਤਾਂ ਨਹੀਂ ਪੱਟ ਹੁੰਦਾ, ਮਸ਼ੀਨ ਤਾਂ ਹੋਊਗੀ ਕੋਈ।
ਨਹੀਂ ਪੜੋ, ਬਿਲਕੁਲ ਹੋਊਗੀ ਜੀ, ਬਿਲਕੁਲ। ਉਹ ਆਈ ਅੱਜ ਵੀਡੀਓ ਤੇ ਆਇਆ, ਉਹਦਾ ਮੇਰੀ ਮਨੋਰੰਜਨ ਕਾਲੀਆ ਜੀ ਨਾਲ ਗੱਲ ਹੋਈ ਹੁਣੇ, ਉਹ ਕਹਿੰਦੇ ਮੇਰੇ ਆਏ ਕੈਮਰੇ ਦੇ ਵਿੱਚ ਆ ਗਏ।
ਸਿਹਤਮੰਦ ਜਿਹੇ ਆ, ਹੈਵੀ weight ਜਿਹੇ ਆ।
ਹਾਂ ਹਾਂ, ਬਿਲਕੁਲ ਬਿਲਕੁਲ, ਪੂਰੀ ਪੂਰੀ ਤੇ ਅੱਜ ਬਿਲਕੁਲ, ਅਸੀਂ ਅੱਜ ਦੁਪਹਿਰ ਨੂੰ ਮਿਲਾਂਗੇ, ਐਸਐਸਪੀ ਸਾਹਿਬ ਨੂੰ ਮਿਲਾਂਗੇ, ਸਾਰਿਆਂ ਨੂੰ ਲੈ ਕੇ ਜਾਵਾਂਗੇ।
ਹੁਣ ਹੁਣ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰਨ ਜਾਣੀ ਹੈ? ਠੀਕ ਹੈ ਜੀ, ਚਲੋ।
ਹਾਂ।
ਤੇ ਵਪਾਰ ਮੰਡਲ ਦੇ ਪ੍ਰਧਾਨ ਆ, ਇਹਨਾਂ ਦੇ ਔਖੀ ਘੜੀ ਉਹਨਾਂ ਨਾਲ ਖੜੇ ਆ। ਇਹ ਕਹਿੰਦੇ ਕਿ ਐਦਾਂ ਤਾਂ ਬਹੁਤ ਔਖਾ ਹੋ ਜੂ, ਔਰ ਪੰਜ ਸੱਤ ਜਿਹੜੇ ਦੁਕਾਨਦਾਰ ਆ ਉਹਨਾਂ ਨਾਲ ਇਹ ਸਿੱਧਮ ਸਿੱਧਾ ਧੱਕਾ ਹੈ, ਉਹਨਾਂ ਨਾਲ ਜਿਹੜੀ ਬੇਇਨਸਾਫੀ ਹੈ। ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ ਔਰ ਫੋਰੈਂਸਿਕ ਟੀਮ ਵੇਖੋ, ਦੱਸਿਆ ਜਾ ਰਿਹਾ ਕਿ ਮਨੋਰੰਜਨ ਕਾਲੀਆ ਜੀ ਕੋ ਵੀਡੀਓ ਹੈਗੀ ਹੈ ਔਰ ਇੱਕੋ ਗਰੋਹ ਦਾ ਕਾਰਾ ਲੱਗਦਾ। ਜੇ ਉਹਨਾਂ ਕੋਲ ਵੀਡੀਓ ਹੈਗੀ ਹੈ ਤਾਂ ਟਰੇਸ ਕਰਨਾ ਥੋੜਾ ਸੁਖਾਲਾ ਹੈ, ਜੇ ਤਸਵੀਰਾਂ ਸਾਹਮਣੇ ਆ ਜਾਣ ਤਾਂ। ਫੋਰੈਂਸਿਕ ਟੀਮ ਮੌਜੂਦ ਹੈ, ਪਰ ਸਵਾਲ ਇਹੀ ਹੈ ਕਿ ਕਾਨੂੰਨ ਦੇ ਨੱਕ ਹੇਠਾਂ ਜਿਹੜੀਆਂ ਇਹ ਤਿੰਨ ਚੋਰੀਆਂ ਹੋਈਆਂ ਔਰ ਸਿਰਫ ਸੌ ਮੀਟਰ ਦੀ ਦੂਰੀ ਆ ਦਰਵਾਜ਼ੇ ਦੀ, ਔਰ ਨਗਰ ਕੌਂਸਲ ਦੇ ਨਾਲ ਪਿੱਠ ਲੱਗਦੀ ਹੈ। ਨਗਰ ਕੌਂਸਲ ਜਿਹੜਾ ਸਾਲ ਦਾ ਬਾਈ ਕਰੋੜ ਦਾ ਟਾਰਗੇਟ ਹੈ, ਉਹਦੇ ਨਾਲ ਪਿੱਠ ਲੱਗਦੀ ਤੇ ਚੌਂਕੀਦਾਰ ਹੀ ਰੱਖ ਲੈਂਦੇ ਕੋਈ ਬਾਈ ਤੇਈ ਸੌ ਰੁਪਏ ਤੇ, ਤੇ ਚੌਂਕੀਦਾਰ ਉਹ ਦੱਸਦੇ ਕਹਿੰਦੇ ਕੋਈ ਆਉਂਦਾ ਨਹੀਂ, ਪੈਟਰੋਲਿੰਗ ਹੁੰਦੀ ਕਿ ਨਹੀਂ ਹੁੰਦੀ, ਇਹ ਸਵਾਲਾਂ ਦਾ ਵਿਸ਼ਾ ਹੈ। ਫੋਰੈਂਸਿਕ ਟੀਮ ਇੱਥੇ ਮੌਜੂਦ ਹੈ। ਔਰ ਚੋਪੜਾ ਜੀ, ਹਾਲਾਤ ਵਿਗੜਦੇ ਜਾਂਦੇ ਦਿਨ ਪ੍ਰਤੀ ਦਿਨ।
ਮਹਾਰਾਜ, ਹੁਣ ਤੁਹਾਡੇ ਸਾਹਮਣੇ ਆ, ਸੱਤ ਜਣੇ ਤਾਂ ਆਈ ਆ ਆ ਇੱਕ ਕੋਈ ਹੋਰ ਕਹਿ ਰਹੇ ਆ, ਮਤਲਬ ਮੈਡੀਕਲ ਵਾਲੇ, ਮਤਲਬ ਜਾਨੀ ਬੱਲ ਬੱਲ।
ਹੂੰ ਮੈਡੀਕਲ ਬੱਲੂ ਦੇ ਵੀ ਹੋ ਗਈ। ਅੱਛਾ, ਮੈਡੀਕਲ ਵਾਲਾ ਆ, ਓਕੇ। ਮੈਂ ਕਿਹਾ ਸਰਕਾਰ ਦੇ ਘਰੇ ਚੋਰੀ। ਅੱਛਾ, ਸਰਕਾਰ ਇੱਕ ਹੋਰ ਗੱਲ ਕਹਿੰਦੀ ਹੈ ਕਿ ਇਕੱਤੀ ਤਰੀਕ ਤੋਂ ਨਸ਼ਾ ਬੰਦ ਆ, ਹੋ ਸਕਦਾ ਅਖੀਰਲੀ ਚੋਰੀ ਹੋਵੇ ਨਸ਼ੇੜੀਆਂ ਦੀ ਕੱਲ ਤੋਂ, ਕਿਉਂਕਿ ਪੰਜਾਬ ਰੰਗਲਾ ਬਣ ਜਾਣਾ ਨਾ, ਤਾਂ ਹੋ ਸਕਦਾ ਅਖੀਰਲੀ ਚੋਰੀ ਹੋਵੇ। ਫੋਰੈਂਸਿਕ ਟੀਮ ਲੱਗੀ ਹੋਈ ਹੈ ਜੀ। ਚੋਪੜਾ ਜੀ ਨਾਲ ਗੱਲ ਕਰ ਲਓ। ਚੋਪੜਾ ਜੀ, ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ? ਹਮਦਰਦੀ ਹੈ ਤੁਹਾਡੇ ਨਾਲ
ਹਾਂਜੀ ਸਰ ਜੀ, ਘੱਟੋ ਘੱਟ ਪੱਚੀ ਤੀਹ ਹਜ਼ਾਰ ਤਾਂ ਗੱਲੇ 'ਚ ਹੁੰਦਾ ਹੀ ਹੈ, ਮਤਲਬ ਕਿ ਜਿਹੜਾ ਆਪਾਂ ਰੱਖੀਦਾ ਉਹਨਾਂ ਹੋ ਗਿਆ।
ਜੀ।
ਬਾਕੀ ਦੇਖੋ ਜੋ ਹੈ ਪ੍ਰਭੂ ਦੇ ਹੱਥ ਆ, ਉਹਨੇ ਆਪੇ ਜਿਹਨੇ ਕੀਤਾ ਆਪੇ ਹੀ ਪੂਰਾ ਕਰੂਗਾ ਆਪਾਂ ਨੂੰ।
ਚਲੋ ਜੋ ਕਰਨਗੇ ਭਰਨਗੇ, ਭਰਨਗੇ ਵੀ ਉਹੀ, ਪਰ ਦੁੱਖ ਤਾਂ ਹੁੰਦਾ, ਆਪਣੀ ਮਿਹਨਤ ਦੀ ਹੱਕ ਦੀ ਕਮਾਈ ਹੈ।
ਹਾਂ ਹਾਂ, ਸਭ ਆਪਾਂ ਨੂੰ, ਹਾਂ ਉਹ ਤਾਂ ਹੈ ਹੀ ਹੈ ਜੀ। ਦੁੱਖ ਤਾਂ ਦੇਖੋ ਜਿਹੜਾ ਇੱਕ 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 ਰੁਪਈਆ ਜੋੜਿਆ, ਉਹ ਤਾਂ ਹੁਣ ਜੋ ਹੈ ਹੈ ਹੀ ਹੈ, ਜੋ ਬਾਕੀ ਆਪਾਂ ਨੂੰ ਉਹ 'ਤੇ ਭਰੋਸਾ ਵੀ ਕਰੂਗਾ ਆਪੇ ਕਰੂਗਾ।
ਜੇ ਤੁਹਾਡੇ ਦੁੱਖ 'ਚ ਸਾਨੂੰ ਦੁੱਖ ਮਹਿਸੂਸ ਹੋ ਰਿਹਾ, ਹਾਂ ਮਾਲਕ ਤੇ ਭਰੋਸਾ, ਪਰ ਜਿਨ੍ਹਾਂ ਦੇ ਹੱਥ 'ਚ ਕਮਾਂਡ ਹੈ ਭਰੋਸਾ ਉਹਨਾਂ ਤੇ ਵੀ ਹੈਗਾ ਆ, ਉਹ ਕਰਨ, ਔਰ ਜਿਹੜੇ ਚੋਰ ਆ ਉਹਨਾਂ ਨੂੰ ਫੜ ਕੇ ਪੈਸੇ ਰਿਕਵਰ ਹੋਣ ਤਾਂ ਜਿਹੜੀ ਰੂਹ ਨੂੰ ਤਸੱਲੀ ਮਿਲਦੀ ਹੈ।
ਹਾਂ ਬਿਲਕੁਲ ਬਿਲਕੁਲ ਸਰ, ਉਹ ਤਾਂ ਹੈ।
ਕਿਉਂਕਿ ਐ ਪ੍ਰਭੂ ਤੇ ਤਾਂ ਭਰੋਸਾ ਹੈ, ਲੇਕਿਨ ਹੈ ਤਾਂ ਭਰੋਸੇ ਅਸੀਂ ਸਰਕਾਰ ਦੇ ਨਾ, ਕਾਨੂੰਨ ਦੇ
ਹਾਂਜੀ ਹਾਂਜੀ, ਇਹ ਤਾਂ ਹੈ ਹੀ ਹੈ ਜੀ ਉਹ, ਬਟ ਹੁਣ ਕਰੇ ਕੀ ਜੀ, ਕੁਝ ਕਰ ਨਹੀਂ ਸਕਦੇ।
ਜੀ। ਤੇ ਸ਼ਟਰ ਹੀ ਪੱਟਿਆ ਗਿਆ ਜੀ ਏਦਾਂ ਹੀ, ਮਤਲਬ ਹੋਰ ਅੰਦਰੋਂ ਕੋਈ ਭੰਨ ਤੋੜ?
ਹਾਂਜੀ ਹਾਂਜੀ ਹਾਂਜੀ, ਭੰਨ ਤੋੜੋ ਗੱਲਾ ਭੰਨਤਾ ਜੀ।
ਗੱਲਾਂ ਹੀ ਭੰਨੀਆਂ ਨੇ।
ਹਾਂਜੀ, ਗੱਲਾ ਭੰਨ ਕੇ ਲੈ ਗਏ। ਅੱਗੇ ਉਹ ਹੁਣ ਐਕਚੁਅਲੀ ਦੁਕਾਨ ਦੇ ਵਿੱਚੋਂ ਕੀ ਪਤਾ ਲੱਗੂਗਾ ਕਿਆ ਲੈ ਗਿਆ, ਇੱਦਾਂ ਇੱਦਾਂ ਪਤਾ ਨਹੀਂ ਨਾ ਲੱਗਣਾ ਜੀ।
ਤੁਹਾਨੂੰ ਸਵੇਰੇ ਕਿੰਨੇ ਵਜੇ ਪਤਾ ਲੱਗਦਾ ਜੀ?
ਸਵੇਰੇ ਚਾਰ ਚਾਰ ਸਾਢੇ ਚਾਰ ਵਜੇ ਫੋਨ ਆਉਂਦਾ ਜੀ, ਤੇ ਉ- ਉਦੋਂ ਉਦੋਂ ਪਤਾ ਲੱਗਾ।
ਪ- ਪਰ ਮੈंने ਮਨ 'ਚ ਇੱਕ ਸਵਾਲ ਆਂਦਾ ਕਿ ਉਧਰ ਦੋ ਦੁਕਾਨਾਂ, ਫਿਰ ਜਿੱਥੇ ਪਹਿਲੀ ਦੁਕਾਨ ਨੂੰ ਟਾਰਗੇਟ ਕੀਤਾ ਲੋਕ ਦੱਸ ਰਹੇ ਆ, ਉਸ ਤੋਂ ਬਾਅਦ ਵਿੱਚ ਹੋਰ ਦੁਕਾਨਾਂ ਆਉਂਦੀਆਂ, ਫਿਰ ਤੁਹਾਡੀ ਦੁਕਾਨ ਹੀ ਕਿਉਂ ਮਤਲਬ ਚੂਜ਼ ਕੀਤੀ ਉਹਨਾਂ ਨੇ?
ਉਹੀ ਪਹਿਲਾਂ।
ਹੋ ਸਕਦਾ ਪਹਿਲਾਂ ਘੋਖ ਕੀਤੀ ਹੋਵੇ।
ਹਾਂਜੀ ਹਾਂਜੀ, ਇਹ ਕੋਕੀ ਦਾ ਹੀ ਕੰਮ ਹੁੰਦਾ, ਇਦਾਂ ਤਾਂ ਹੁੰਦਾ ਨਹੀਂ ਵੀ ਕਿਸੇ ਨੇ ਦੇਖਿਆ ਹੋਊਗਾ ਵੀ ਅਹ, ਰੱਖਦੇ ਪੰ-
ਹੁਣ ਹੁਣ ਦੁਕਾਨਦਾਰ ਕਿਤੇ ਕਿਤੇ ਨਜ਼ਰ ਰੱਖੇ, ਕੀ ਕੀ ਕਰੇ ਨਾ
ਉਹੀ ਨਾ, ਕੀ ਕੀ ਕਰੇ ਬੰਦਾ ਜੀ, ਕਿੰਨਾ।
ਹਜ਼ਾਰਾਂ ਬੰਦਾ ਆਉਂਦਾ ਜੀ।
ਹਾਂ ਹਾਂ, ਬਹੁਤ ਬੰਦੇ ਆਉਂਦੇ ਜੀ ਇੱਥੇ, ਬਹੁਤ ਬੰਦੇ ਆਉਂਦੇ।
ਸੈਂਕੜੇ ਬੰਦੇ ਆਉਂਦੇ ਆ ਦਰਜਨਾਂ।
ਹੁਣ ਕਿਹਦੇ ਉਹ ਨਾਮ ਸਿਰਫ ਉਹਦਾ ਜੀ, ਸਾਡਾ ਕੋਈ ਨਾਮ ਨਹੀਂ।
ਚਲੋ ਤੁਹਾਡਾ ਤਾਂ ਵੈਸੇ ਹੀ ਬੜਾ ਨਾਮ ਹੈ ਤੁਹਾਡੇ। ਚਲੋ ਚਲੋ ਚਲੋ, ਪ੍ਰਿੰਸ ਪ੍ਰਿੰਸ ਦੇ ਵੀ ਦੇਖੋ ਉਧਰ ਕੀਤਾ ਤਾਂ ਸਾਰੇ ਦੁਕਾਨਦਾਰਾਂ ਦਾ ਨਾਮ ਤਾਂ ਹੈਗਾ, ਸਾਰੇ ਦੁਕਾਨਦਾਰਾਂ ਦੀ ਆਪਣੀ ਇੱਕ ਕਸਟਮਰ ਬੇਸ ਤਾਂ ਹੈ ਹੀ ਆ ਸਾਰੇ ਦੁਕਾਨਦਾਰਾਂ ਦਾ, ਪਰ ਔਖਾ ਇਸ ਤਰੀਕੇ ਜੇ ਹੋਊ, ਇਸ ਤਰੀਕੇ ਜੇ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਇਆ ਜਾਊਗਾ ਤਾਂ ਬੜੀ ਮਾੜੀ ਗੱਲ ਹੈ, ਕਿਉਂਕਿ ਸਭ ਤੋਂ ਵੱਧ ਟੈਕਸ ਪੇਅਰ ਇਹ ਨੇ, ਸਭ ਤੋਂ ਵੱਧ ਮਿਹਨਤ ਇਹ ਕਰਦੇ ਨੇ, ਸਭ ਤੋਂ ਵੱਧ ਇਹ ਰੋਜ਼ਗਾਰ ਵੀ ਦਿੰਦੇ ਨੇ, ਤੇ ਉਸ ਤੋਂ ਬਾਅਦ ਜੇ ਇਹਨਾਂ ਨਾਲ ਇਦਾਂ ਇਹਨਾਂ ਦਾ ਨੁਕਸਾਨ ਹੋਵੇ ਤਾਂ ਬੜਾ ਹੀ ਅਸਹਿਜ ਆ, ਅਸਹਿਣਯੋਗ ਆ। ਪ੍ਰਿੰਸ
ਕਿਆ ਕੀਤਾ ਜਾ ਸਕਦਾ ਜੀ ਹੁਣ? ਸੋ- ਸੋਚਿਆ ਨਹੀਂ ਸੀ ਕਦੀ ਵੀ ਏਦਾਂ ਵੀ ਹੋ ਜਾਊਗਾ ਤਾਂ।
ਹੁਣ ਜਿਹਨੂੰ ਪੇਮੈਂਟ ਦੇਣੀ ਉਹ ਤਾਂ ਸਿਰ ਤੇ ਖੜੀ ਆ।
ਉਹ ਖੜੇ ਹੋ ਜਾਓ।
ਐਕਚੁਅਲੀ ਤੁਹਾਡਾ ਅੱਠ ਹਜ਼ਾਰ ਦਾ ਨਹੀਂ ਸੋਲਾਂ ਹਜ਼ਾਰ ਦਾ ਨੁਕਸਾਨ ਹੈ, ਕਿਉਂਕਿ ਅੱਠ ਜਿਹੜੇ ਦੇਣੇ ਉਹ ਤਾਂ ਦੇਣੇ ਹੀ ਆ,
ਇਹ ਹਾਂ, ਪਰ ਉਹ ਦੇਣੇ ਹੀ ਆ ਜੀ, ਬਾਕੀ ਤਾਂ ਹੁਣ ਕਰਾਂਗੇ ਉਹਨਾਂ ਦਾ, ਉਹਨਾਂ ਵੀ ਕੁਝ ਕਰਾਂਗੇ।
ਜਿਹੜੇ ਚੋਰੀ ਕਰਕੇ ਲੈ ਗਏ ਉਹ ਤਾਂ ਚੋਰੀ ਕਰਕੇ ਲੈ ਗਏ, ਜਿਹੜੇ ਦੇਣੇ ਉਹ ਤਾਂ ਦੇਣੇ ਹੀ ਆ।
ਦੇਣੇ ਹੀ ਆ ਜੀ, ਦੇਣੇ ਹੀ ਆ, ਕਿਆ ਕੀਤਾ ਜਾ ਸਕਦਾ।
ਤਾਂ ਇਹਨਾਂ ਦਾ ਟੈਕਨੀਕਲੀ ਸਮਝੇ ਅੱਠ ਦਾ ਨਹੀਂ ਸੋਲਾਂ ਹਜ਼ਾਰ ਦਾ ਨੁਕਸਾਨ। ਹਮਦਰਦੀ ਹੈ ਜੀ, ਪਰ ਉਮੀਦ ਕਰਦੇ ਜਿਵੇਂ ਦੱਸ ਕੇ ਗਏ ਨੇ ਦੋ ਤਿੰਨ ਸੱਜਣ ਇੱਥੋਂ, ਵਪਾਰ ਮੰਡਲ ਦੇ ਪ੍ਰਧਾਨ ਚਿੰਟੂ ਵੀ ਦੱਸ ਕੇ ਗਏ ਆ ਕਿ ਆਪਣੇ ਕਾਲੀਆ ਜੀ ਜਿਹੜੇ ਪੱਤਰਕਾਰ ਨੇ ਉਹਨਾਂ ਕੋਲ ਵੀਡੀਓ ਹੈਗੀ ਆ, ਬੰਦੇ ਕਹਿੰਦੇ ਤਗੜੇ ਤਗੜੇ ਜਿਹੇ ਆ ਪਰ ਕੰਮ ਮਾੜੇ ਆ, ਔਰ ਕਹਿੰਦੇ ਤਗੜੇ ਜੇ ਸਿਹਤਮੰਦ ਉੱਚੇ ਲੰਬੇ ਤਗੜੇ ਬੰਦੇ ਆ ਪਰ ਕੰਮ ਮਾੜੇ ਕਰਕੇ ਗਏ। ਤਾਂ ਇੱਕ ਵਾਰੀ ਦਿਖਾ ਦਿਓ, ਫੋਰੈਂਸਿਕ ਟੀਮ ਅੰਦਰ ਲੱਗੀ ਹੋਈ ਹੈ, ਪਿੱਛੇ ਥੋੜਾ ਡਿਸਟੈਂਸ ਬਣਾ ਕੇ ਦਿਖਾਈਓ, ਦਿਖਾ ਦਿਓ, ਥੋੜਾ ਅੱਗੇ ਹੋ ਜਾਓ। ਔਰ ਇਹ ਇਹ ਬੜੀ ਮੰਦਭਾਗੀ ਗੱਲ ਹੈ, ਚਿੰਤਾਜਨਕ ਗੱਲ ਹੈ, ਕਿਉਂਕਿ ਬੰਦਾ ਇਹ ਸੋਚਦਾ ਕਿ ਸ਼ਹਿਰ ਦੇ ਵਿੱਚ ਦੁਕਾਨ ਪਾ ਲਈਏ ਯਾਰ ਚੋਰੀਆਂ ਚਕਾਰੀਆਂ ਤੋਂ ਬਚ ਜਾਂਗੇ, ਪਰ ਜੇ ਸ਼ਹਿਰ ਦੇ ਗੜ੍ਹ ਵਿੱਚ, ਸ਼ਹਿਰ ਦੀ ਹੱਬ ਵਿੱਚ, ਧੁਰੇ 'ਚ ਚੋਰੀਆਂ ਹੋਣਗੀਆਂ, ਇਹ ਤਾਂ ਧੁੰਨੀ ਆ ਸ਼ਹਿਰ ਦੀ, ਜੇ ਧੁੰਨੀ 'ਚ ਚੋਰੀ ਹੋਣ ਲੱਗ ਪਈ ਤਾਂ ਜਿਹੜੇ ਪੈਰ 'ਚ ਗਿੱਟੇ ਗੁੱਟੇ ਉੱਥੇ ਤਾਂ ਜ਼ਿਆਦਾ ਚੋਰੀਆਂ ਹੋਣੀਆਂ। ਫਿਰ ਇਹ ਸ਼ਹਿਰ ਦਾ ਧੁਰਾ ਆ, ਧੁਰੇ ਦੇ ਅੰਦਰ ਚੋਰੀਆਂ ਇਸ ਤਰੀਕੇ ਹੋਣਗੀਆਂ ਤਾਂ ਮਨ ਨੂੰ ਬੇਚੈਨੀ ਹੋਵੇਗੀ। ਆ ਥੋੜੀ ਦੇਰ ਪਹਿਲਾਂ ਪਿਛਲੇ ਸਾਲ ਦੀ ਗੱਲ ਹੈ ਕਿ ਉੱਥੇ ਕਿਸੇ ਦੇ ਮਨੀ ਐਕਸਚੇਂਜ ਵਾਲਿਆਂ ਦੇ ਦੋ ਜਾਣੇ ਦੇ ਚੋਰੀ ਹੋ ਗਈ ਸੀ, ਉਹ ਚਾਲੀ ਲੱਖ ਦਾ ਉਦੋਂ ਕਹਿੰਦੇ ਨੁਕਸਾਨ ਹੋ ਗਿਆ ਸੀ ਪੱਚੀ ਲੱਖ ਦਾ। ਹੁਣ ਇੱਧਰਲੇ ਪਾਸੇ ਪੱਚੀ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਦੱਸ ਰਹੇ ਆ, ਤਾਂ ਵੱਡੇ ਨੁਕਸਾਨ ਨੇ ਦੁਕਾਨਦਾਰਾਂ ਲਈ। ਇਹ ਚੀਜ਼ਾਂ ਸਹਿਣੀਆਂ ਬਹੁਤ ਔਖੀਆਂ, ਕਿਉਂਕਿ ਪੜਤਾ ਬਹੁਤ ਘੱਟ ਹੁੰਦਾ ਇਹਨਾਂ ਨੂੰ, ਜਿਹੜੀ ਬੱਚਤ ਹੁੰਦੀ ਆ ਬਹੁਤ ਘੱਟ ਹੁੰਦੀ ਆ। ਦਿਖਾਈ ਜਰਾ ਵੀਰੇ, ਫੋਰੈਂਸਿਕ ਟੀਮ ਆਪਣਾ ਕੰਮ ਕਰ ਰਹੀ ਹੈ, ਏਐਸਆਈ ਸੁਰਿੰਦਰ ਜੀ ਵੀ ਪਹੁੰਚੇ ਨੇ, ਔਰ ਗੱਲਾ ਜਿਹੜਾ ਉਹੀ ਭੰਨਿਆ ਗਿਆ ਜੋ ਦੁਕਾਨਦਾਰ ਪਹਿਲੋਂ ਦੱਸਿਆ ਗਿਆ।
ਸੁਰਿੰਦਰ ਜੀ ਤਾਂ ਪਹਿਲਾਂ ਵੀ ਕਹਿੰਦੇ ਦੋ ਗੇੜੇ ਮਾਰ ਗਏ, ਛੇ ਵਜੇ ਦੇ ਲੱਗੇ ਹੋਏ ਨੇ। ਬਟ ਆਮ ਜਨਤਾ ਨੂੰ ਇਹ ਵੀ ਉਮੀਦ ਹੈ ਕਿ ਛੇਤੀ ਤੋਂ ਛੇਤੀ ਚੋਰ ਜਿਹੜੇ ਟਰੇਸ ਕੀਤੇ ਜਾਣ। ਹਾਲਾਂਕਿ ਪ੍ਰਸ਼ਾਸਨ ਤੋਂ ਉਮੀਦ ਹੈ ਸਾਨੂੰ, ਕਿਉਂਕਿ ਪਹਿਲੇ ਵੀ ਬੰਦੇ ਟਰੇਸ ਹੋ ਗਏ ਨੇ ਜਿਨ੍ਹਾਂ ਨੇ ਕੋਠੀ ਰੋਡ ਤੇ ਚੋਰੀ ਕੀਤੀ ਸੀਗੀ, ਫੜੇ ਭਾਵੇਂ ਦੂਰ ਗਏ ਨੇ ਪਰ ਫੜ ਹੋ ਗਏ ਸੀ। ਇਹ ਵੀ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਚੁਸਤੀ ਦਿਖਾਏਗਾ, ਤੇਜ਼ੀ ਦਿਖਾਏਗਾ ਤੇ ਜਿਹੜੇ ਇਹ ਚੋਰ ਆਏ ਸਨ ਉਹਨਾਂ ਨੂੰ ਜਲਦੀ ਫੜਿਆ ਜਾਵੇਗਾ। ਉਮੀਦ ਹੀ ਹੈ ਪ੍ਰਸ਼ਾਸਨ ਤੇ ਸਾਨੂੰ। ਵਿਜੇ ਦਿਖਾਈ, ਉਹ ਫੋਰੈਂਸਿਕ ਟੀਮ ਬੜੇ ਹੀ ਟੈਕਨੀਕਲ ਤਰੀਕੇ ਨਾਲ ਦੇਖ ਰਹੇ ਆ ਕਿ ਗੱਲੇ ਨੂੰ ਤੋੜਿਆ ਕਿਸ ਤਰੀਕੇ ਗਿਆ। ਸੋ ਪ੍ਰਸ਼ਾਸਨ ਦੀਆਂ ਤਸਵੀਰਾਂ ਤਾਂ ਸਵੇਰੇ ਛੇ ਵਜੇ ਦੀਆਂ ਵੀ ਸਾਹਮਣੇ ਆ ਰਹੀਆਂ ਸਨ ਕਿ ਪਹੁੰਚ ਗਏ ਸੀ ਮੌਕੇ ਤੇ, ਪਰ ਚੋਰ ਕਿੰਨੀ ਕੁ ਦੂਰ ਗਏ ਆ ਉਹ ਵੀ ਲੋਕਾਂ ਦੇ ਮਨ 'ਚ ਸਵਾਲ ਨੇ। ਤੇ ਇੱਧਰਲੇ ਪਾਸੇ ਵਿੱਚ ਇੱਕ ਵਾਰੀ ਤਸਵੀਰਾਂ ਦਿਖਾ ਦਿਓ ਫਿਰ ਤੋਂ, ਔਰ ਅਗਲੀ ਵੀਡੀਓ ਵਿੱਚ ਜਿਹੜੀ ਤੁਹਾਨੂੰ ਗੱਲਬਾਤ ਦਿਖਾਵਾਂਗੇ ਜਿਹੜੇ ਹੋਰ ਸਲੋ ਰੋਡ ਤੇ ਵੀ ਜਿਹੜਾ ਚੋਰਾਂ ਵੱਲੋਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਤਾਂ ਤੁਸੀਂ ਆਹ ਹਾਲਾਤ ਦੇਖ ਲਓ। ਦੇਖੋ, ਕਹਿੰਦੇ ਕਿ ਜ਼ੋਰ ਨਾਲ ਸ਼ਟਰ ਚੱਕਦਾ, ਐਦਾਂ ਨਹੀਂ ਹੋ ਸਕਦਾ। ਮੈਂ ਇਸ ਗੱਲ ਨੂੰ ਬਲੀਵ ਨਹੀਂ ਕਰ ਸਕਦਾ ਕਿ ਚਾਹੇ ਕੋਈ ਜਿੱਡਾ ਮਰਜ਼ੀ ਚਾਰ ਸਾਢੇ ਚਾਰ ਸੌ ਕਿਲੋ ਦਾ ਬੰਦਾ ਵੀ ਕਿਉਂ ਨਾ ਹੋਵੇ, ਉਹ ਐ ਹੱਥ ਪਾ ਕੇ ਨਹੀਂ ਇਹਨੂੰ ਚੱਕ ਸਕਦਾ ਸ਼ਟਰ ਨੂੰ। ਡੈਫੀਨੇਟਲੀ ਉਹਨਾਂ ਕੋਲ ਔਜ਼ਾਰ, ਹਥਿਆਰ ਸਭ ਕੁਝ ਹੋਵਣਗੇ। ਔਰ ਇੱਕ ਗੱਲ ਇਹ ਵੀ ਸੇਫ ਹੈ ਕਿ ਕਿਸੇ ਦੇ ਸੱਟ ਚੋਟ ਨਹੀਂ ਮਾਰੀ। ਜੇ ਕੋਈ ਬੰਦਾ ਆਉਂਦਾ ਤਾਂ ਉਹ ਖਤਰਨਾਕ ਵੀ ਹੋ ਸਕਦਾ ਸੀ। ਜਿਨ੍ਹਾਂ ਨੇ ਸ਼ਟਰ ਪੱਟਦੇ ਇਰਾਦੇ ਤਾਂ ਖਤਰਨਾਕ ਹੀ ਹੋਣਗੇ ਉਹਨਾਂ ਦੇ।
ਇਹ ਮੇਨ ਬਾਜ਼ਾਰ ਆ ਸ਼ਹਿਰ ਦਾ ਜਿਹਦੇ ਉੱਤੇ ਆਹ ਕੰਮ ਹੋਇਆ, ਤਾਂ ਬਾਕੀ ਹੋਰ ਬਾਜ਼ਾਰਾਂ ਦਾ ਕੀ ਹਾਲ ਹੋਣਾ ਵਾ, ਇਹ ਨਹੀਂ ਸਮਝ ਆ ਰਹੀ।
ਹੂੰ ਹੂੰ ਮੈਂ ਇਹ ਕਹਿਣਾ ਕਿ ਜਿੱਦਾਂ ਚਲੋ ਆਪਾਂ ਇਸ ਸਵਾਲ ਇੱਕ ਵੀ ਖੜਾ ਖੜਾ ਕਰਦੇ ਕਿ ਚੌਂਕੀਦਾਰ, ਜੇ ਚੌਂਕੀਦਾਰ ਹੁੰਦਾ ਉਹਦੇ ਵੀ ਕੋਈ ਸੱਟ ਚੋਟ ਮਾਰ ਸਕਦੇ ਸੀ।
ਭਾਜੀ ਸ਼ਟਰ ਨੂੰ ਤਾਂ ਸਮਝਦੇ ਕੁਛ ਨਹੀਂ ਆ, ਤੁਸੀਂ ਦੇਖੋ ਤਾਂ ਜੀ ਸ਼ਟਰ ਦਾ ਕੀ ਬਹੁਤ ਜ਼ਿਆਦਾ ਖਤਰਨਾਕ ਹੈ ਜੀ।
ਹਾਲਾਤ ਖਤਰਨਾਕ ਹੈ।
ਬੰਦਾ ਕੀ ਕੰਮ
ਹੁਣ ਆਲੇ ਦੁਆਲੇ ਵਾਲੇ ਨੇ ਉਹੀ ਡਰੀ ਜਾਣਾ, ਮਨ 'ਚ ਡਰ ਤਾਂ ਆਉਂਦਾ ਹੀ ਹੈ।
ਭਾਜੀ ਕੀ ਕੰਮ ਕਰ ਸਕਦਾ ਬੰਦਾ, ਤੁਸੀਂ ਦੱਸੋ ਤਾਂ ਸਹੀ। ਕੀ ਹਾਲਾਤ ਬਣੀ ਜਾਂਦੇ ਗਾਹਾਂ ਦੀ ਗਾਹਾਂ, ਸਮਝ ਨਹੀਂ ਆ ਰਹੀ। ਇੱਕੋ ਟਾਈਮ ਤੇ ਇੱਕੋ ਜਗ੍ਹਾ ਤਿੰਨ ਚੋਰੀਆਂ,
ਵੱਡੀ ਗੱਲ ਇਹ ਹੈ ਕਿ ਇੱਕੋ ਟਾਈਮ ਤੇ ਤਿੰਨ ਜਗ੍ਹਾ।
ਹੋਰ ਇੱਕ ਜਗ੍ਹਾ ਤਿੰਨ, ਉਹ ਵੀ ਮੇਨ ਬਾਜ਼ਾਰ ਜਿਹੜਾ ਮੇਨ ਗੜ੍ਹ ਆ ਸ਼ਹਿਰ ਦਾ, ਉਹ ਬਾਜ਼ਾਰ ਦੇ ਵਿੱਚ ਇੰਨੀਆਂ ਚੋਰੀਆਂ, ਉਹ ਵੀ ਕਿਤਾਬਾਂ ਵਾਲੀਆਂ ਦੁਕਾਨਾਂ ਤੇ।
ਹੂੰ
ਮੈਨੂੰ ਲੱਗਦਾ ਚੋਰਾਂ ਨੂੰ ਕਿਤਾਬਾਂ ਚਾਹੀਦੀਆਂ ਹੋਣੀਆਂ, ਮੈਂ ਕਿਤਾਬਾਂ ਵੀ ਮਹਿੰਗੀਆਂ ਹੋ ਗਈਆਂ।
ਉਹ ਨਾ ਨਾ ਨਾ, ਜੇ ਪੜ੍ਹੇ ਲਿਖੇ ਹੁੰਦੇ ਫੇਰ ਇਹ ਕੰਮ ਕਰਦੇ। ਇਹ ਅਨਪੜ੍ਹ ਹੈ, ਕਿਤਾਬਾਂ ਤੋਂ ਤਾਂ ਨਫ਼ਰਤ ਹੋਣੀ ਆ,
ਕਿਤਾਬਾਂ ਕੀ ਕਰਨੀ ਉਹਨਾਂ ਨੇ, ਉਹਨਾਂ
ਕਿਤਾਬਾਂ ਤੋਂ ਤਾਂ ਨਫ਼ਰਤ ਹੋਣੀ। ਜੇ ਪੜ੍ਹੇ ਲਿਖੇ ਹੁੰਦੇ ਆਹ ਕੰਮ ਕਰਦੇ, ਆਹ ਚੱਜ ਘੋਲਦੇ।
ਆ ਫਿਰ ਉਹ ਗਲਤ ਹੀ ਆ, ਪੈਸਾ ਹੀ ਲੈ ਕੇ ਗਏ, ਹੋਰ ਕੁਝ ਨਹੀਂ ਲੈ ਗਏ। ਹਾਂ,
ਕਾਲਾ ਅੱਖਰ ਭੈਂਸ ਬਰਾਬਰ ਉਹਨਾਂ ਲਈ ਤਾਂ।
ਉਹਨਾਂ ਨੇ ਕਿਤਾਬਾਂ ਕੀ ਕਰਨੀਆਂ ਸੀ ਉਹਨਾਂ ਨੇ।
ਮਹਿੰਗਾਈ ਸਮਝ ਲਓ, ਮਹਿੰਗਾਈ ਸਮਝ ਲਓ, ਉਹਨਾਂ ਨੂੰ ਪੈਸਿਆਂ ਦੀ ਲੋੜ ਆ, ਉਹ ਇਸ ਤਰ੍ਹਾਂ।
ਹੂੰ ਜੀ ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਸਰ, ਲਾਈਵ ਕਰ ਦਿਓ ਪਾਪਾ ਦਾ।
ਤਾਂ ਤਸਵੀਰ ਤੁਸੀਂ ਪ੍ਰਿੰਸ ਬੁੱਕ ਡਿਪੂ ਦੇ ਦੇਖ ਰਹੇ ਹੋ ਔਰ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਜਿਹੜੀਆਂ ਉਹ ਜਾਰੀ ਨੇ। ਉਮੀਦ ਹੈ ਕਿ ਜਲਦੀ ਜਿਹੜੇ ਚੋਰਾਂ ਨੂੰ ਟਰੇਸ ਕੀਤਾ ਜਾਵੇਗਾ। ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਇਸ ਪਾਸੇ ਵੀ ਆ ਗਈ ਹੈ ਹੁਣ। ਦੂਜੇ ਪਹਿਲਾਂ ਚੋਪੜਾ ਜੀ ਦੇ ਵੀ ਉੱਧਰ ਚੈਕਿੰਗ ਕਰਕੇ ਆਏ ਨੇ ਔਰ ਫੋਰੈਂਸਿਕ ਟੀਮ ਆਪਣੇ ਵੱਲੋਂ ਪੂਰਾ ਜ਼ੋਰ, ਆਪਣੇ ਵੱਲੋਂ ਪੂਰੇ ਟੈਕਨੀਕਲ ਐਫਰਟਸ ਕੀਤੇ ਜਾ ਰਹੇ ਆ ਤੇ ਨਾਲ ਦੀ ਨਾਲ ਉਮੀਦ ਹੈ ਕਿ ਜਲਦੀ ਜਿਹੜਾ ਚੋਰਾਂ ਨੂੰ ਟਰੇਸ ਕੀਤਾ ਜਾਵੇਗਾ ਜਿਹੜੇ ਮਾਹੌਲ ਨੂੰ ਖਰਾਬ ਕਰਦੇ ਆ। ਔਰ ਹਾਲਾਂਕਿ ਨਵਾਂਸ਼ਹਿਰ police ਦੀ ਸ਼ਲਾਘਾ ਵੀ ਹੈ ਕਿਉਂਕਿ ਪਿਛਲੇ ਕੁਝ ਸਮੇਂ 'ਚ ਕਾਫੀ ਐਨ ਡੀ ਪੀ ਐਸ ਦੇ ਪਰਚੇ ਹੋਏ ਨੇ, ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਅੰਦਰ ਕੀਤਾ ਜਾ ਰਿਹਾ, ਲੇਕਿਨ ਜਿਨ੍ਹਾਂ ਦੇ ਦਿਮਾਗ 'ਚ ਹੀ ਚੋਰੀਆਂ ਨੇ ਉਹਨਾਂ ਨੂੰ ਫੜਨਾ ਬੜਾ ਔਖਾ ਹੋ ਜਾਂਦਾ। ਔਰ ਹੁਣ ਇਹ ਜਿਹੜੇ ਚੋਰ ਆ ਇਹਨਾਂ ਦੀ ਤਸਵੀਰਾਂ ਜਿਹੜੀਆਂ ਜੋ ਦੱਸਿਆ ਜਾ ਰਿਹਾ ਕਿ ਮਨੋਰੰਜਨ ਕਾਲੀਆ ਉਹਨਾਂ ਕੋਲ ਹੈਗੀਆਂ ਨੇ ਔਰ ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਦਾ ਸਹਿਯੋਗ ਮਿਲੇਗਾ ਤਾਂ ਉਮੀਦ ਹੈ ਕਿ ਜਲਦੀ ਜਿਹੜੇ ਇਹ ਚੋਰ ਆ ਉਹਨਾਂ ਨੂੰ ਟਰੇਸ ਕੀਤਾ ਜਾਵੇਗਾ, ਕਿਉਂਕਿ ਜਦੋਂ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਆਮ ਲੋਕਾਂ ਅੰਦਰ ਸ਼ੰਕ ਸ਼ੱਕ ਸ਼ੋਭੇ ਜਿਹੜੇ ਉਹ ਵੱਧਦੇ ਨੇ। ਆਪਣੇ ਆਪ 'ਚ ਇੱਕ ਹੈਰਾਨੀ ਵਾਲੀ ਗੱਲ, ਆਪਣੇ ਆਪ 'ਚ ਇੱਕ ਬੜੀ ਚੁਣੌਤੀ, ਬੜੀ ਚੈਲੰਜਿੰਗ ਗੱਲ, ਲੇਕਿਨ ਉਮੀਦ ਹੈ ਕਿ ਜਲਦੀ ਹੀ ਜਿਹੜੇ ਚੋਰ ਉਹਨਾਂ ਨੂੰ ਟਰੇਸ ਕੀਤਾ ਜਾਊਗਾ। ਪਰ ਹੈਰਾਨ ਨੇ ਲੋਕ, ਹੈਰਾਨ ਨੇ ਕਿ ਜੇ ਸ਼ਹਿਰ ਦੇ ਬਿਲਕੁਲ ਅੰਦਰ ਇਸ ਤਰੀਕੇ ਹਯਾ ਚੋਰਾਂ ਦਾ ਖੁੱਲ੍ਹਾ ਹੈ, ਸ਼ਹਿਰ ਦੇ ਬਿਲਕੁਲ ਧੁਰੇ 'ਚ, ਹਾਂ, ਤੇ ਅਣਜਾਣ ਥਾਵਾਂ ਤੇ ਕੀ ਹੋਵੇਗਾ, ਸੁਨਸਾਨ ਥਾਵਾਂ ਤੇ ਕੀ ਹੋਵੇਗਾ। ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਹੁਣ ਸਲੋ ਰੋਡ ਤੋਂ ਤਸਵੀਰਾਂ ਦਿਖਾਣੇ ਜਿੱਥੇ ਮਨੋਰੰਜਨ ਕਾਲੀਆ ਉਹਨਾਂ ਨੇ ਉਹ ਦੱਸਿਆ ਜਾ ਰਿਹਾ ਕਿ ਉਹਨਾਂ ਕੋਲ ਤਸਵੀਰਾਂ ਹੈਗੀਆਂ, ਪੱਤਰਕਾਰ ਭਰਾ ਨੇ, ਪਰ ਉਹਨਾਂ ਦੀ ਦੁਕਾਨ ਤੇ ਵੀ ਚੋਰੀ ਹੋਈ ਹੈ, ਮੈਡੀਕਲ ਦੀ ਦੁਕਾਨ ਤੇ ਚੋਰੀ ਹੋਈ ਹੈ। ਉਹਨਾਂ ਨਾਲ ਇੱਕ ਵਾਰ ਗੱਲਬਾਤ ਕਰਦੇ, ਉਹਨਾਂ ਕੋਲ ਜਿਹੜੀਆਂ ਤਸਵੀਰਾਂ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਚੋਰਾਂ ਤੱਕ ਪ੍ਰਸ਼ਾਸਨ ਜਲਦੀ ਤੋਂ ਪਹਿਲਾਂ ਪਹੁੰਚੇ। ਹਾਲਾਂਕਿ ਸਾਨੂੰ ਪ੍ਰਸ਼ਾਸਨ ਦੀ ਕਾਰਵਾਈ ਤੇ ਕੋਈ ਸ਼ੱਕ ਨਹੀਂ ਹੈ, ਲੇਕਿਨ ਜਿਹੜੇ ਮਾੜੇ ਅਨਸਰ ਹੈ ਜਦ ਤੱਕ ਉਹ ਫੜੇ ਨਹੀਂ ਜਾਂਦੇ ਸਵਾਲ ਜ਼ਰੂਰ ਖੜੇ ਹੁੰਦੇ ਆ, ਸਵਾਲਾਂ ਦੇ ਘੇਰੇ ਜਿਹੜੇ ਆ ਉਹ ਜ਼ਰੂਰ ਬਣਦੇ ਆ। ਲੋਕਾਂ ਦੇ ਮਨ 'ਚ ਸਵਾਲ ਜਿਹੜੇ ਹਵਾ 'ਚ ਤੈਰਦੇ ਆ ਉਹ ਅੱਖਾਂ 'ਚ ਠਾਹ ਠਾਹ ਕਰਕੇ ਵੱਜਦੇ ਆ। ਸਵਾਲ ਤਾਂ ਉੱਠਣਗੇ ਨਾ, ਜੇ ਘਟਨਾ ਕੋਈ ਘਟੀ ਹੈ ਸਵਾਲ ਤਾਂ ਉੱਠਣਗੇ, ਪਰ ਉਮੀਦ ਹੈ ਕਿ ਜਲਦੀ ਜਿਹੜਾ ਚੋਰਾਂ ਨੂੰ ਉਹ ਫੜਿਆ ਜਾਵੇਗਾ, ਦਬੋਚਿਆ ਜਾਵੇਗਾ। ਔਰ ਜਿਹੜੀਆਂ ਸਾਡੀਆਂ ਸਰਕਾਰਾਂ ਆ, ਉਹਨਾਂ ਅੱਗੇ ਵੀ ਬੇਨਤੀ ਆ ਕਿ ਦੇਖੋ, ਹੁਣ ਮੈਂ ਕੱਲ੍ਹ ਹੀ ਇੱਕ ਗੱਲ ਕਰ ਰਿਹਾ ਸੀ, ਇੱਕ ਬੰਦੇ ਨੇ ਚੋਰੀ ਕੀਤੀ ਸਕੂਟੀ ਦੀ, ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਪ੍ਰਸ਼ਾਸਨ ਕਹਿੰਦਾ ਉਹਨੂੰ ਦਸ ਦਿਨ ਪਹਿਲਾਂ ਤਾਂ ਯਾਰ ਜੇਲ੍ਹ 'ਚ ਸਿੱਟਿਆ, ਜੇ ਜ਼ਮਾਨਤ ਕਰਾ ਕੇ ਆ ਗਿਆ ਤਾਂ ਸਾਡਾ ਕੀ ਕਸੂਰ? ਤਾਂ ਜਿਹੜੇ ਸਾਡੇ ਨੁਮਾਇੰਦੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਤੁਸੀਂ ਵਿਧਾਨ ਸਭਾ 'ਚ ਵੀ ਚੰਗੇ ਨਿਯਮ ਲੈ ਕੇ ਆਓ, ਤਾਂ ਜੋ ਜਿਹੜੇ ਚੋਰ ਨੇ, ਜਿਹੜੇ ਇਹ ਨਸ਼ੇ ਦੀ ਸਮਗਲਿੰਗ ਕਰਦੇ ਨੇ, ਇਹ ਜੇ ਜੇਲ੍ਹ 'ਚ ਜਾਂਦੇ ਇਹਨਾਂ ਦੇ ਸਾਲ ਡੇਢ ਦੋ ਸਾਲ ਲੱਗਣ ਵੀ। ਇਹ ਜਿਹੜੇ ਮਾੜੇ ਅਨਸਰ ਨੇ ਕਿ ਜੇ ਇਹ ਇਹਨਾਂ ਨੂੰ ਜੇਲ੍ਹ ਦੇ ਅੰਦਰ ਧੱਕ ਦਿੰਦੇ ਆ, ਉਸ ਤੋਂ ਬਾਅਦ ਇਹ ਪੰਜਾਂ ਸੱਤਾਂ ਦਿਨਾਂ ਬਾਅਦ ਬਾਹਰ ਆ ਜਾਂਦੇ ਆ, ਤਾਂ ਫਿਰ ਚੇਂਜ ਕਿਵੇਂ ਹੋਊਗੀ? ਕਿਉਂਕਿ ਇਹ ਤਾਂ ਖੁੱਲ ਜਾਂਦੇ ਨਾ, ਫਿਰ ਇਹਨਾਂ ਦੇ ਦਿਮਾਗ ਤਾਂ ਇਸ ਤਰੀਕੇ ਖੁੱਲ ਜਾਂਦੇ ਕਿ ਡਰ ਨਿਕਲ ਜਾਂਦਾ ਕਿ ਯਾਰ ਕੋਈ ਗੱਲ ਨਹੀਂ, ਨਾਨਕੇ ਹੀ ਆ, ਜਾ ਆਵਾਂਗੇ, ਇੱਥੇ ਚੋਰੀ ਕਰ ਲੈਂਦੇ ਆ, ਚਾਰ ਪੰਜ ਦਿਨ ਨਜ਼ਾਰੇ ਲੈਂਦੇ ਆ, ਫਿਰ ਜੇਲ੍ਹ ਦਾ ਗੇੜਾ ਵੀ ਲਾ ਆਵਾਂਗੇ। ਸੋ ਸਰਕਾਰਾਂ ਵੀ ਜਿਹੜੀਆਂ ਉਹ ਵੀ ਸੀਰੀਅਸ ਹੋਣ, ਕੱਲਾ ਪ੍ਰਸ਼ਾਸਨ ਦੇ ਉੱਤੇ ਆਪਾਂ ਪਿੰਨ ਪੁਆਇੰਟ ਨਹੀਂ ਕਰ ਸਕਦੇ। ਇਹ ਤਾਂ ਚੱਕ ਕੇ ਜੇਲ੍ਹ 'ਚ ਸਿੱਟ ਦਿੰਦੇ ਆ, ਲੇਕਿਨ ਜਦੋਂ ਜ਼ਮਾਨਤ ਲੈ ਕੇ ਛੇਤੀ ਬਾਹਰ ਆ ਜਾਂਦੇ ਆ, ਫਿਰ ਉਹ ਆ ਕੇ ਹੋਰ ਵੱਡੇ ਕਾਂਡ ਕਰਦੇ ਆ। ਤਾਂ ਹੁਣ ਸਵਾਲ ਨੇ ਕਿ ਦੁਕਾਨਾਂ ਤੇ ਚੋਰੀ ਹੋਈ ਕਿਵੇਂ, ਵਿਉਂਤਬੰਦੀ ਕਿਵੇਂ ਹੋਈ ਹੋਵੇਗੀ ਚੋਰਾਂ ਦੀ, ਕਿਉਂ ਇਹ ਤਿੰਨਾਂ ਦੁਕਾਨਾਂ ਨੂੰ ਟਾਰਗੇਟ ਕੀਤਾ, ਇਹ ਸਵਾਲ ਨੇ। ਪਰ ਜਦ ਚੋਰ ਫੜੇ ਜਾਣਗੇ ਤਾਂ ਸਵਾਲਾਂ ਦੇ ਜਵਾਬ ਮਿਲ ਜਾਣਗੇ। ਬਹੁਤ ਬਹੁਤ ਸ਼ੁਕਰੀਆ।